ਸੂਰੀ ਸਾਹਿਬ, ਦੇਖੋ, ਕਿਤੇ ਨਾ ਕਿਤੇ ਜਿਹੜੀ ਕਾਂਗਰਸ ਆ ਇਹਦੇ ਲਈ ਮੰਦਭਾਗੀ ਆ। ਅਸੀਂ ਪਹਿਲਾਂ ਵੀ ਕਿਹਾ, ਚਾਹੇ ਉਹ ਮੁੰਡੇ ਨੂੰ ਇੱਕ ਕਮਲ ਨੂੰ ਨੌਕਰੀ ਦਿੱਤੀ ਗਈ ਸੀ, ਉਹਦੇ ਵਿੱਚ ਹਾਈ ਕੋਰਟ ਤੱਕ ਗਏ। ਜੇ ਬੀਬੀ ਜਿੰਦਰਜੀਤ ਕੌਰ ਨੇ ਰੇਲਵਾ ਰੋਡ, ਸਲੋ ਰੋਡ ਸੜਕਾਂ ਪਾਸ ਕਰਤੀਆਂ ਤਾਂ ਉਹਨਾਂ ਨੂੰ ਹਾਈ ਕੋਰਟ 'ਚ ਲੈ ਕੇ ਗਏ। ਤੇ ਮੈਂ ਤਾਂ ਸਿਰਫ ਇੱਕ ਕਾਂਗਰਸ ਨੂੰ ਇੱਕੋ ਸਵਾਲ ਪੁੱਛਦਾ, ਠੀਕ ਆ ਤੁਸੀਂ ਹਾਈ ਕੋਰਟ 'ਚ ਉਹਨਾਂ ਨੂੰ ਸਟੇ ਕਰ ਦਿੱਤਾ ਤੇ ਤੁਹਾਡੀ ਕੀ ਅਚੀਵਮੈਂਟ ਆ? ਵੀ ਸ਼ਹਿਰ ਦੇ ਕੰਮ ਰੁਕਾਉਣਾ ਹੀ ਅਚੀਵਮੈਂਟ ਆ ਤੁਹਾਡੀ? ਸਾਨੂੰ ਤਾਂ ਕੋਈ ਫਾਇਲ ਲੱਗ ਨਹੀਂ ਗਿਆ, ਨਾ ਲੱਗ ਜਾਣਾ ਆ। ਅਸੀਂ ਤਾਂ ਸਿਰਫ ਕੰਮ ਪਾਸ ਕੀਤੇ ਸੀਗੇ ਨਾ ਬੀਬੀ ਜਿੰਦਰਜੀਤ ਕੌਰ ਨੇ ਜਾਂ ਡਾਕਟਰ ਕਮਲ ਹੋਣਾ ਨੇ ਡਿਵੈਲਪਮੈਂਟ ਦੇ ਕੰਮ, ਜਾਂ ਉਹ ਮੁੰਡੇ ਨੂੰ ਨੌਕਰੀ ਦਿੱਤੀ ਸੀ, ਕੋਈ Corruption ਤਾਂ ਨਹੀਂ ਕਰ ਲਈ ਸੀਗੀ।
ਜੀ।
ਜੇ ਮੈਂ ਸਮਝਦਾ ਕਿੱਡੀ ਹੈਰਾਨੀ ਵਾਲੀ ਗੱਲ ਆ, ਜਿਹੜੇ ਡਿਵੈਲਪਮੈਂਟ ਦੇ ਕੰਮ ਪਾਸ ਕੀਤੇ ਜਾਂਦੇ ਆ ਉਹਦੇ ਵਿੱਚ ਲੋਕਾਂ ਨੂੰ ਇਹ ਪ੍ਰਚਾਰੇ ਜਾ ਰਿਹਾ ਜੀ ਇਹ ਭ੍ਰਿਸ਼ਟਾਚਾਰ ਹੋ ਗਿਆ, ਤੇ ਹੁਣ ਵੀ ਉਹੀ ਕੰਮ ਪਾਸ ਕੀਤੇ ਆ, ਬਣਨ ਤੋਂ ਬਾਅਦ ਤਾਂ ਕੋਈ ਕਹਿੰਦਾ ਸੁਣਿਆ ਭ੍ਰਿਸ਼ਟਾਚਾਰ?
ਅੱਛਾ, ਪਹਿਲਾਂ ਰੌਲਾ ਪੈਂਦਾ ਹੁੰਦਾ ਸੀ ਕਿ ਤੁਹਾਡੇ ਲਲਿਤ ਮੋਹਨ ਪਾਠਕ ਨਾਲ ਰਿਸ਼ਤੇ ਬਹੁਤ ਅੱਛੇ, ਲੇਕਿਨ ਅੱਜ ਤੁਸੀਂ ਇਹ ਗੱਲ ਕਹਿ ਰਹੇ ਸੀਗੇ ਕਿ ਰਾਤ ਨੂੰ ਬਰਫੀਆਂ ਖਾਂਦੇ ਆ, ਉਹ ਕਿਹੜੀ ਗੱਲ ਹੋ ਗਈ?
ਦੇਖੋ, ਜਿਹੜੀ ਆਮ ਆਦਮੀ ਆ ਬੈਠੇ ਹਲਕਿਆਂ 'ਚ, ਚੇਤਰਾਮ ਰਤਨ ਜੀ ਨੂੰ ਪ੍ਰਮਾਤਮਾ ਨੇ ਪੋਤੇ ਦੀ ਦਾਤ ਦਿੱਤੀ ਆ, ਮੈਂ ਇਹਨਾਂ ਨੂੰ ਵਧਾਈਆਂ ਦਿੰਦਾ, ਮਹਾਰਾਜ ਕਿਰਪਾ ਕਰਨ। ਜਿਹੜੀ ਮੈਂ ਗੱਲ ਕਰ ਰਿਹਾ ਸੀਗਾ ਆਮ ਆਦਮੀ ਨੂੰ, ਦੇਖੋ ਭੂਮਲਾ ਸਾਹਿਬ ਦਾ ਮਸਲਾ ਲਗਭਗ 2 ਸਾਲ ਤੋਂ ਪੈਂਡਿੰਗ ਆ।
ਮਸਲਾ ਕੀ, ਮਾੜਾ ਜਿਹਾ ਦੱਸ ਦਿਓ, ਸ਼ਾਰਟ 'ਚ ਦੱਸ ਦਿਓ
ਮਸਲਾ ਇਹ ਹੈ ਵੀ ਦੁਕਾਨ ਜਿਹੜੀ ਆ ਦੌਲਤ ਰਾਮ ਨੂੰ ਸਬਲੇਟ ਦਿੱਤੀ ਸੀਗੀ ਮਿਊਨਿਸਪਲ ਕਮੇਟੀ ਨੇ,
ਜੀ।
ਸਬਲੇਟ ਉਹਨੂੰ ਦਿੱਤੀ, ਇਹਨਾਂ ਦੀ ਸਰਕਾਰ ਆ ਗਈ ਕਾਂਗਰਸ ਦੀ। ਇਹਨਾਂ ਨੇ ਕੀ ਕੀਤਾ, ਭੂਮਲਾ ਸਾਹਿਬ ਨੇ ਜਿਹਨੂੰ ਅਸੀਂ ਸਬਲੇਟ ਕੀਤੀ ਉਹਨੂੰ ਬਾਹਰ ਕੱਢ ਦਿੱਤਾ ਤੇ ਦੁਕਾਨ ਆਪ ਲੈ ਲਈ ਬਿਨਾਂ ਕਿਸੇ ਐਗਰੀਮੈਂਟ ਤੋਂ।
ਇੱਥੇ ਤਾਂ ਕਹਿੰਦੇ ਸੀ, ਮੈਂ ਸੁਣਿਆ ਜਦੋਂ ਚੱਲ ਰਿਹਾ ਸੀਗਾ ਲਾਈਵ, ਕਹਿੰਦੇ ਕੀ ਪਤਾ ਕਿਹਦੀ ਦੁਕਾਨ ਹੈ।
ਲੈ ਲੈ ਲੈ, ਮੈਂ ਤਾਂ ਤਾਂ ਹੀ ਕਿਹਾ, ਬੋਲਦੇ ਤਾਂ ਉਹ ਹਰ ਮੀਟਿੰਗ 'ਚ, ਮੈਂ ਤਾਂ ਹੀ ਭੂਮਲਾ ਸਾਹਿਬ ਨੂੰ ਇਹ ਸਵਾਲ ਕੀਤਾ ਸੀ ਤੁਹਾਡੀ ਦੁਕਾਨ ਆ,
ਉਹ ਕਹਿੰਦੇ ਕੀ ਪਤਾ ਕਿਹਦੀ ਹੈ, ਸੁਣਿਆ ਮੈਂ ਲਾਈਵ ਸੁਣਿਆ।
ਤੇ ਮੈਂ ਉਹੀ ਗੱਲ ਉਹਨਾਂ ਨੂੰ ਸਵਾਲ ਪੁੱਛ ਰਿਹਾ, ਤੁਹਾਡੀ ਦੁਕਾਨ ਨਹੀਂ, ਤੁਹਾਡਾ ਢਿੱਡ ਕਿਉਂ ਦੁਖਦਾ ਜੇ ਤੁਹਾਡੀ ਦੁਕਾਨ ਹੀ ਨਹੀਂ ਹੈਗੀ?
ਤੇ 4.5 ਲੱਖ ਕਿਰਾਇਆ ਪੈਂਡਿੰਗ ਹੈ।
ਅਸੀਂ ਸਾਰਾ ਕੁਝ ਪ੍ਰੂਵ ਕਰਤਾ ਸੂਰੀ ਸਾਹਿਬ। ਜਿਹੜੀ ਇਹ ਦੁਕਾਨ ਆ ਭੂਮਲਾ ਸਾਹਿਬ ਦੇ ਬੇਟੇ ਦੇ ਨਾਂ ਤੇ, ਉੱਥੇ ਡੈਰੀ ਦਾ ਲਾਇਸੈਂਸ ਆ, ਭੂਮਲਾ ਸਾਹਿਬ ਦਾ ਨਾਂ ਲਿਖਿਆ ਗਿਆ ਸੀ, ਉਹਨਾਂ ਦੇ ਫੋਨ ਨੰਬਰ ਲਿਖਿਆ ਗਿਆ ਸੀ। ਜਦੋਂ ਇਹ ਹਾਊਸ ਦੇ ਵਿੱਚ ਮੀਡੀਆ ਦੇ ਵਿੱਚ ਖਬਰ ਚੱਲ ਗਈ ਤਾਂ ਉਹਨਾਂ ਨੇ ਆਪਣੇ ਨਾਂ ਦੇ ਉੱਤੇ ਰੰਗ ਫੇਰ ਦਿੱਤਾ। ਅੱਜ ਵੀ ਭੂਮਲਾ ਡੈਰੀ ਲਿਖੀ ਆ, ਭੂਮਲੇ ਨੇ ਆਪਣਾ, ਭੂਮਲਾ ਸਾਹਿਬ ਆਪੇ ਬਹਿੰਦੇ ਆ।
ਆਮ ਸਵੇਰੇ ਉੱਥੇ ਬਹਿੰਦਾ ਕੌਣ ਹੈ ਜੀ?
4.5 ਲੱਖ ਰੁਪਇਆ ਦੇਣਾ, ਤੁਸੀਂ ਜਦੋਂ ਮਰਜ਼ੀ ਮੀਡੀਆ ਜਾ ਕੇ ਚੈੱਕ ਕਰ ਲਿਓ, ਭੂਮਲਾ ਸਾਹਿਬ ਆਪ ਬੈਠੇ ਹੁੰਦੇ ਆ। ਤੇ ਜਿਹੜੇ ਕਹਿੰਦੇ ਅਸੀਂ ਦੁੱਧ ਧੋਤੇ ਆ, ਤੇ ਦੇਖੋ ਐਡੀ ਵੱਡੀ Corruption, 4.5 ਲੱਖ। ਚਲੋ ਜੇ ਦੁਕਾਨ ਲੈ ਵੀ ਲਈ, ਤੁਸੀਂ ਕਿਰਾਇਆ ਤਾਂ ਦੇ ਦਿਓ ਘੱਟੋ ਘੱਟ ਕਮੇਟੀ ਦਾ। ਇੱਕ ਚੋਰੀ ਉੱਤੋਂ ਸੀਨਾ ਚੋਰੀ, ਕਿਰਾਇਆ ਵੀ ਨਹੀਂ ਦੇਣਾ, ਕਬਜ਼ਾ ਵੀ ਕਰਕੇ ਰੱਖਣਾ। ਫਿਰ ਸਵਾਲ ਕੀ ਕਰਦੇ ਆ ਉਹਨਾਂ ਦੇ ਜਿਹੜੇ ਆਗੂ ਨੇ, ਜਿਹੜੇ ਉਹਨਾਂ ਦੇ ਆਕਾ ਨੇ, ਜੀ ਮੈਂ ਧੱਕਾ ਨਹੀਂ ਹੋਣ ਦਿਆਂਗਾ। ਉਹ ਧੱਕਾ ਯਾਰ, ਧੱਕਾ ਕਿਹਨੂੰ ਕਹਿੰਦੇ? ਧੱਕਾ ਤਾਂ ਤੁਸੀਂ ਕਰ ਰਹੇ ਆ, ਤੁਹਾਡਾ ਕੌਂਸਲਰ ਕਰ ਰਿਹਾ, ਤੁਸੀਂ ਉਹਨੂੰ ਸ਼ੈਲਟਰ ਕਰ ਰਹੇ ਆ ਵੀ ਦੇਖੋ ਜੀ ਜੇ ਇਹਦੀ ਦੁਕਾਨ ਤੇ ਕਬਜ਼ਾ ਲੈਣ ਗਏ ਤਾਂ ਮੈਂ ਐ ਕਰ ਦੂੰਗਾ, ਮੈਂ ਉਹ ਕਰ। ਉਹ ਯਾਰ ਕਮਾਲ ਦੀ ਦੁਕਾਨ ਮਿਊਨਿਸਪਲ ਕਮੇਟੀ ਦੀ ਆ ਜੀ, ਕਿਸੇ ਦੀ ਨਹੀਂ, ਮਿਊਨਿਸਪਲ ਕਮੇਟੀ ਦੀ ਦੁਕਾਨ ਆ।
ਦੁਕਾਨ ਕਿਹਦੀ ਹੈ ਜੀ? ਕਿਸੇ ਦੇ ਆਕੇ ਦੀ ਨਾ? ਫਿਰ ਮਿਊਨਿਸਪੈਲਿਟੀ ਆਪਣਾ ਹੱਕ ਲੈ ਸਕਦੀ ਹੈ।
ਮਿਊਨਿਸਪਲ ਕਮੇਟੀ ਆਪਣਾ, ਅਸੀਂ ਉਹੀ ਹੱਕ ਮੰਗਦੇ ਆ ਵੀ ਮਿਊਨਿਸਪਲ ਕਮੇਟੀ ਨੇ, ਦੇਖੋ ਜਦੋਂ ਭੂਮਲੇ ਦੀ ਗੱਲ ਆਉਂਦੀ ਆ, ਪਹਿਲਾਂ ਤਾਂ ਉਹ ਕਹਿੰਦੇ ਜੀ ਸਾਡੀ ਤਾਂ ਡੈਰੀ ਹੈ ਨਹੀਂ, ਮੈਂ ਤਾਂ ਇੱਥੇ ਕੰਮ ਕਰਦਾ, ਭੂਮਲਾ ਸਾਹਿਬ ਕਹਿੰਦੇ ਡੈਰੀ ਤੇ। ਅੱਛਾ, ਨੰਬਰ ਉਹਨਾਂ ਦੇ, ਲਾਇਸੈਂਸ ਉਹਨਾਂ ਦੇ ਬੇਟੇ ਦੇ ਨਾਮ ਤੇ, ਝੂਠ ਦੇ ਵੀ ਪੈਰ ਥੋੜ੍ਹਾ ਹੁੰਦੇ ਆ। ਫਿਰ ਭੂਮਲਾ ਸਾਹਿਬ ਨੇ ਉਹ ਡੈਰੀ ਵੇਚ ਦਿੱਤੀ ਕਿਸੇ ਨੂੰ, ਅਸੀਂ ਉਹਦੇ ਐਫੀਡੇਵਿਟ ਵੀ ਮੀਡੀਆ ਦੇ ਦਿੱਤੇ ਆ।
ਜ਼ਮੀਨ ਵੀ ਵੇਚਦੀ ਕਿ ਇਕੱਲਾ ਸਮਾਨ ਵੇਚਦੇ?
ਭੂਮਲਾ ਨਹੀਂ ਨਹੀਂ, ਦੁਕਾਨ ਹੀ ਵੇਚਤੀ ਜੀ।
ਫਿਰ ਇਹ ਤਾਂ ਬਹੁਤ ਵੱਡਾ ਫਰਾਡ ਹੈ ਜੀ।
ਮੈਂ ਉਹੀ ਕਿਹਾ ਜੀ, 420 ਹੋਰ ਕਿਹਨੂੰ ਕਹਿੰਦੇ ਆ? ਐਫੀਡੇਵਿਟ ਸਾਡੇ ਕੋਲ ਪਏ ਆ, ਅਸੀਂ ਬਕਾਇਦਾ ਕਮੇਟੀ ਨੂੰ ਦੇ ਚੁੱਕੇ ਆ। ਭੂਮਲਾ ਸਾਹਿਬ ਕਹਿੰਦੇ ਮੇਰੀ ਡੈਰੀ ਹੈ ਨਹੀਂ, ਉਹਨਾਂ ਦੇ ਆਗੂ ਕਹਿੰਦੇ ਇਹ ਤਾਂ ਡੈਰੀ ਹੈ ਨਹੀਂ ਭੂਮਲੇ ਦੀ, ਇੱਥੇ ਕੰਮ ਕਰਦਾ। ਭੂਮਲੇ ਦਾ ਲਾਇਸੈਂਸ ਉਹਦੇ ਬੇਟੇ ਦੇ ਨਾਂ ਤੇ ਆ, ਜਿਹੜਾ ਐਫੀਡੇਵਿਟ ਦਿੱਤਾ, ਜਿਹੜਾ ਗਾਂਹ ਡੈਰੀ ਵੇਚ ਦਿੱਤੀ ਸੀਗੀ। ਦੌਲਤ ਰਾਮ ਤੋਂ ਭੂਮਲਾ ਜੀ ਨੇ ਸਬਲੈਟ ਕੀਤੀ, ਇਹਨਾਂ ਨੇ ਪਤਾ ਨਹੀਂ ਬਾਹਰ ਜਾਣਾ ਸੀ, ਇਹਨਾਂ ਨੇ ਗਾਂਹ ਹੋਰ ਕਿਸੇ ਨੂੰ ਵੇਚ ਦਿੱਤੀ।
ਨਹੀਂ, ਪਰ ਇਹ ਤਾਂ ਬਹੁਤ ਵੱਡਾ ਫਰਾਡ ਹੈ ਵੀ ਤੁਸੀਂ ਇੱਥੇ ਮਤਾ ਪਾ ਕੇ ਕਾਰਵਾਈ ਕਿਉਂ ਨਹੀਂ ਕਰਦੇ?
ਉਹ ਮੈਂ ਇਹੀ ਤਾਂ ਇਹਨਾਂ ਨੂੰ ਆਮ ਆਦਮੀ ਵਾਲਿਆਂ ਨੂੰ ਇਹੀ ਪੁੱਛਿਆ ਅੱਜ ਵੀ ਕਿਆ ਤੁਹਾਡੀ ਇਹ ਆਪਸੀ ਮਿਲ ਭੁਗਤ ਆ, ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ, ਕਿਉਂ ਨਹੀਂ ਉਹਦੇ
ਨਹੀਂ, ਫਿਰ ਤੁਸੀਂ ਜਿਹੜੀ ਬਰਫੀ ਦੀ ਗੱਲ ਕੀਤੀ, ਉਹ ਭੂਮਲਾ ਡੇਅਰੀ ਤੇ ਜਾ ਕੇ ਬਰਫੀ ਤਾਂ ਨਹੀਂ ਖਾਂਦੇ?
ਪਤਾ ਨਹੀਂ। ਹੁਣ ਤਾਂ ਹੀ ਤਾਂ ਕਹਿੰਦਾ ਵੀ ਇਹਨਾਂ ਦੀ ਮਿਲ ਭੁਗਤ। ਇੱਕ ਐਮਸੀ ਅੱਜ ਦੇਖੋ, ਉਹਨੂੰ 3 ਸਾਲ ਹੋ ਗਏ ਬਾਹਰ ਗਈ ਨੂੰ।
ਹਾਂ, ਵੱਡਾ ਸਵਾਲ ਹੈ।
ਵੱਡਾ ਸਵਾਲ ਆ। ਉਦਣ ਸਾਡੇ ਵਿਧਾਇਕ ਸਾਹਿਬ ਮੀਡੀਆ ਦੇ ਵਿੱਚ ਔਨ ਰਿਕਾਰਡ ਆ, ਸਰਦਾਰ ਅੰਗਦ ਸਿੰਘ ਸੈਣੀ ਨੇ ਇਹ ਗੱਲ ਕਹੀ ਸੀ ਕਿ ਨੋ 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 ਨੋ, ਅੰਗਦ ਜੀ ਨੇ ਜੀਐਨ ਦੇ ਵਿੱਚ ਮੀਟਿੰਗ ਕੀਤੀ ਸੀ ਵੀ ਇਹ ਗੈਰ ਕਾਨੂੰਨੀ ਮੀਟਿੰਗਾਂ ਆ, ਜਿੱਦਣ ਜੈਨੂਅਨ ਮੀਟਿੰਗਾਂ ਹੋਣ ਲੱਗ ਪਊਗੀਆਂ ਮੇਰੇ ਉਦਣ ਐਮਸੀਓ ਮੀਟਿੰਗਾਂ ਦੇ ਵਿੱਚ ਆਊਗੇ।
ਮੈਂ ਵਿਧਾਇਕ ਨਛੱਤਰਪਾਲ ਜੀ ਨੂੰ।
ਤੇ ਮੈਂ ਅੱਜ ਉਹਨਾਂ ਨੂੰ ਸਵਾਲ ਕਰਦਾ, ਕਿੱਥੇ ਗਏ ਤੁਹਾਡੇ ਉਹ ਜਿਹੜੇ ਰਤਨ ਸੀਗੇ, ਉਹ ਆਏ ਕਿਉਂ ਨਹੀਂ? ਹੁਣ ਤਾਂ ਲੀਗਲ ਮੀਟਿੰਗਾਂ ਹੁੰਦੀਆਂ, ਹੁਣ ਕਿਉਂ ਨਹੀਂ ਅੱਜ ਆ ਰਹੇ ਇਹਨਾਂ ਮੀਟਿੰਗਾਂ ਦੇ ਵਿੱਚ? ਤੋਂ ਕਿਤੇ ਨਾ ਕਿਤੇ ਜਿਹੜਾ ਇਹ ਸਵਾਲ ਆ ਵੀ ਉਹ ਮੀਟਿੰਗਾਂ ਦੇ ਵਿੱਚ ਕਿਉਂ ਭੱਜ ਰਹੇ ਆ? ਅੱਜ ਉੱਥੇ ਦੇ ਲੋਕ ਖਮਿਆਜਾ ਭੁਗਤ ਰਹੇ ਆ, ਚਾਹੇ ਉਹ ਖਮਿਆਜਾ ਆ ਉੱਥੇ ਦੇ ਲੋਕਾਂ ਦਾ, ਉੱਥੇ ਦੇ ਲੋਕਾਂ ਦੇ ਕੰਮ, ਠੀਕ ਹੈ ਜੀ। ਸੋ ਇਸ ਕਰਕੇ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਜਿਹੜਾ ਧੱਕਾ ਕਰ ਰਹੇ ਆ।